ਸਤਿ ਸ੍ਰੀ ਅਕਾਲ ਜੀ ਕਿਸਾਨ ਵੀਰੋ, ਹੋਰ ਬਾਈ ਸਾਰੇ ਠੀਕ ਠਾਕ? ਤੇ ਕਿਸਾਨ ਵੀਰੋ, ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ ਦੇ ਉੱਤੇ। ਜਿਹੜੇ ਕਿਸਾਨ ਵੀਰ ਵੀਡੀਓ ਦੇਖ ਰਹੇ ਆ ਤੇ ਚੈਨਲ ਆਪਣਾ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ, ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ, ਨਾਲ ਘੰਟੀ ਵਾਲਾ ਬਟਨ ਵੀ ਦੱਬ ਲਿਓ। ਤੇ ਕਿਸਾਨ ਵੀਰੋ, ਆਪਾਂ ਗੱਲ ਕਰਦੇ ਹਾਂ ਅੱਜ ਗੁੱਲੀ ਡੰਡੇ ਬਾਰੇ। ਆ ਜਿਹੜੇ ਵਾਹਣ ਦੇ ਵਿੱਚ ਆਪਾਂ ਦੇਖ ਰਹੇ ਹਾਂ, ਵੀਡੀਓ ਬਣਾ ਰਹੇ ਹਾਂ, ਗੁੱਲੀ ਡੰਡਾ ਵੇਖੋ ਕਿੰਨਾ ਮਰਿਆ ਹੋਇਆ ਇਹਦੇ ਵਿੱਚ, ਜਮਾਂ ਤਬਾਹ ਕੀਤਾ ਪਿਆ ਗੁੱਲੀ ਡੰਡਾ। ਦੇਖੋ ਇੱਧਰ, ਇਹਦੇ ਵਿੱਚ ਗੁੱਲੀ ਡੰਡਾ ਇੰਨਾ ਹੋਇਆ ਕਿਉਂ ਕਿਸਾਨ ਵੀਰੋ, ਪਹਿਲਾਂ ਇਹਦੇ ਬਾਰੇ ਗੱਲ ਕਰਦੇ ਹਾਂ ਆਪਾਂ। ਪੰਜ ਛੇ ਸਾਲ ਪਹਿਲਾਂ ਜ਼ੀਰੋ ਡੈਲਾਂ ਕਣਕ ਬੀਜੀ ਗਈ ਸੀਗੀ ਇਸ ਵਾਹਣ ਦੇ ਵਿੱਚ, ਤੇ ਉਹ ਮੀਂਹ ਦੇ ਨਾਲ ਕਰੰਡ ਹੋ ਗਈ। ਦੂਜੇ ਤੀਜੇ ਦਿਨ ਮੀਂਹ ਆ ਗਿਆ ਤੇ ਉਹ ਦਾਣੇ ਉੱਗੇ ਨਹੀਂ, ਮੁੜ ਕੇ ਖਰਾਬ ਹੋ ਗਏ, ਗਲ ਗਏ ਹਨਾ। ਤੇ ਕਣਕ ਜਿਹੜੀ ਸੀਗੀ ਉਹ ਦੁਬਾਰਾ ਬੀਜੀ ਬੀਜਣੀ ਪਈ ਇਸ ਕਰਕੇ। ਤੇ ਗੁਆਂਢੀ ਦੀ ਕਣਕ ਜਿਹੜੀ ਸੀਗੀ ਉਹ ਉਹ ਵੱਡੀ ਹੋਈ ਸੀ, ਆਪਾਂ ਦੁਬਾਰਾ ਬੀਜੀ ਸੀਗੀ ਤੇ ਉਹਨੇ ਪਾਣੀ ਲਾਉਣਾ ਸੀਗਾ ਪਹਿਲਾਂ, ਜਦ ਕਿ ਆਪਣੀ ਕਣਕ ਉਸ ਟਾਈਮ ਹਰੀ ਹੋ ਰਹੀ ਸੀ, ਤੇ ਉਹ ਤੋਂ ਅੱਧੇ ਕਿੱਲੇ ਦੇ ਵਿੱਚ ਪਾਣੀ ਪੈ ਗਿਆ ਸੀਗਾ ਤੇ ਉਹਦੇ ਨਾਲ ਇੰਨਾ ਕੁ ਗੁੱਲੀ ਡੰਡਾ ਦਾ ਜਿਹੜਾ ਬੀਜ ਸੀਗਾ ਇੰਨਾ ਕੁ ਆ ਗਿਆ ਨਾ ਵਾਹਣ ਦੇ ਵਿੱਚ। ਹਰ ਸਾਲ ਗੁੱਲੀ ਡੰਡਾ ਬਹੁਤ ਜ਼ਿਆਦਾ ਹੁੰਦਾ। ਗੁਆਂਢੀ ਦੁਆਰਾ ਪਾਈ ਗਈ ਮਾਰ ਹਜੇ ਤੱਕ ਵੀ ਝੱਲ ਰਹੇ ਹਾਂ। ਤੇ ਮਰਦਾ ਵੀ ਬਹੁਤ ਆ ਤੇ ਹਰਾ ਵੀ ਬਹੁਤ ਹੁੰਦਾ ਏ। ਆ ਹੁਣ ਤੁਸੀਂ ਦੇਖ ਸਕਦੇ ਹੋ, ਕਣਕ ਤੇ ਨਹੀਂ ਕੋਈ ਬਾਹਲਾ ਝਟਕਾ ਵੱਜਿਆ ਗਾ ਸਪਰੇਅ ਦਾ, ਪਰ ਜਿਹੜਾ ਗੁੱਲੀ ਡੰਡਾ ਉਹ ਬਿਲਕੁਲ ਖਤਮ ਕੀਤਾ ਪਿਆ। ਹਾਲਾਂਕਿ ਵਾਹਣ ਵੀ ਥੋੜ੍ਹਾ ਜਿਹਾ ਜ਼ਿਆਦਾ ਗਿੱਲਾ ਸੀਗਾ ਤੇ ਪਰ ਕੀ ਕੀਤਾ ਕਿਸਾਨ ਵੀਰੋ ਇਹਦੇ ਤੇ ਉੱਤੇ ਉਹਦੇ ਆਪਾਂ ਬਾਰੇ ਗੱਲ ਕਰਦੇ ਤੇ ਆਪਾਂ ਸਪਰੇਅ ਕੀਤੀ ਕਿਸਾਨ ਵੀਰੋ U P L ਦੀ ਸ਼ਗਨ ਇੱਕੀ ਗਿਆਰਾਂ, ਰਿਜ਼ਲਟ ਬਹੁਤ ਵਧੀਆ। ਉਹਦੇ ਨਾਲ ਕਿਸੇ ਨੂੰ ਕਿਸੇ ਦਵਾਈ ਨੇ, ਸਪਰੇਅ ਨੇ ਹਜੇ ਤੱਕ ਰਿਜ਼ਲਟ ਨਹੀਂ ਦਿੱਤਾ ਜਿੰਨਾ ਇਹਦਾ ਇਸ ਦਵਾਈ ਨੇ ਦਿੱਤਾ। ਤੇ ਕਣਕ ਬਹੁਤ ਦਬਾਉਂਦੀ ਆ ਜੇ ਆਪਾਂ ਗੱਲ ਕਰੀਏ ਤਾਂ। ਤੇ ਥੋੜ੍ਹਾ ਜਿਹਾ ਵਾਹਣ ਵੀ ਗਿੱਲਾ ਸੀਗਾ, ਸਲਾਬਾ ਸੀਗਾ, ਪਰ ਫਿਰ ਵੀ ਆਪਾਂ ਕਹਿ ਸਕਦੇ ਵੀ ਕਣਕ ਦੇ ਉੱਤੇ ਬਾਹਲਾ ਕੋਈ ਅਟੈਕ ਨਹੀਂ ਉਹਨੇ ਕੀਤਾ ਗਾ, ਕੋਈ ਬਾਹਲਾ ਝਟਕਾ ਨਹੀਂ ਵੱਜਿਆ ਗਾ। ਉਹਦਾ ਕਾਰਨ ਇਹ ਸੀਗਾ ਕਿ ਆਪਾਂ ਕੀ ਕਰਦੇ ਆ ਕਿਸਾਨ ਵੀਰੋ, ਇੱਕ ਕਿੱਲੇ ਦੀ ਜਿਹੜੀ ਡੋਜ਼ ਆ ਉਹ ਸਵਾ ਏਕੜ ਤੇ ਕਰ ਦਈਦੀ ਆ। ਇੱਕ ਕਿੱਲੇ ਡੋਜ਼ ਜਿਹੜੀ ਹੈਗੀ ਉਹ ਸਵਾ ਏਕੜ ਤੇ ਕਰਨ ਦੇ ਨਾਲ ਜਿਹੜੀ ਕਣਕ ਆ ਉਹ ਉਹਦਾ ਬਚਾਅ ਹੋ ਜਾਂਦਾ ਤੇ ਗੁੱਲੀ ਡੰਡਾ ਬਿਲਕੁਲ ਜਿਹੜਾ ਹੈਗਾ ਉਹ ਖਤਮ ਹੋ ਜਾਂਦਾ। ਤੇ ਪਰ ਗੱਲ ਇਹ ਆ ਕਿ ਵੱਡੇ ਜਿਹੜਾ ਵੱਡਾ ਗੁੱਲੀ ਡੰਡਾ ਹੁੰਦਾ ਨਾ, ਜਿਵੇਂ ਜ਼ਿਆਦਾ ਵੱਡੇ ਪੱਤਿਆਂ ਵਾਲਾ ਗੁੱਲੀ ਡੰਡਾ, ਜਿਵੇਂ ਆਹ ਤੁਸੀਂ ਦੇਖ ਰਹੇ ਆ, ਇਹਨੂੰ ਨਹੀਂ ਮਾਰਦੀ ਇਹ। ਇਹ ਸਿਰਫ ਤਿੰਨ ਜਾਂ ਚਾਰ ਪੱਤਿਆਂ ਵਾਲੇ ਤੱਕ ਹੀ ਕੰਮ ਕਰਦੀ ਆ। ਆਹ ਵੇਖੋ, ਬਾਕੀ ਸਾਰਾ ਮਾਰਿਆ ਪਿਆ ਜੀ ਜਿਹੜਾ ਛੋਟਾ ਗੁੱਲੀ ਡੰਡਾ, ਪਰ ਜੋ ਵੱਡਾ ਹੋ ਜਾਂਦਾ ਉਦੋਂ ਨਹੀਂ ਇਹ ਕੰਮ ਕਰਦੀ। ਤੇ ਵੈਸੇ ਕਰਨੀ ਉਦੋਂ ਚਾਹੀਦੀ ਜਦੋਂ ਖੋਬਾ ਨਾ ਹੋਵੇ ਵਾਹਣ ਦੇ ਵਿੱਚ। ਰਿਜ਼ਲਟ ਬਹੁਤ ਵਧੀਆ, ਤੁਸੀਂ ਵਰਤ ਸਕਦੇ ਆ ਜੀ, ਪਰ ਖਿਆਲ ਰੱਖਿਓ ਕਿ ਵਾਹਣ ਆ ਜਿਹੜਾ ਉਹ ਰੇਤਲਾ ਨਾ ਹੋਵੇ। ਰੇਤਲੇ ਵਾਹਣ ਦੇ ਵਿੱਚ ਮਿੱਤਰੋ ਕਣਕ ਚੱਕ ਦੂਗੀ ਬਿਲਕੁਲ। ਚਲੋ ਠੀਕ ਆ ਜੀ ਕਿਸਾਨ ਵੀਰੋ, ਧੰਨਵਾਦ ਵੀ ਵੀਡੀਓ ਦੇਖਣ ਲਈ ਸਾਰੇ ਕਿਸਾਨ ਵੀਰਾਂ ਦਾ। ਓਕੇ ਜੀ, ਸਤਿ ਸ੍ਰੀ ਅਕਾਲ।